ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ। ਤਨਖਾਹਾਂ ਨਹੀਂ ਮਿਲਦੀ, ਹਾਏ ਹਾਏ ਹਾਏ।
ਪੰਜਾਬ ਭਰ ਦੇ ਵਿੱਚ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮ ਜਿਹੜੇ ਨੇ ਉਹ ਹੜਤਾਲ ਤੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ 2 ਘੰਟੇ ਦੇ ਲਈ ਬੱਸ ਸਟੈਂਡਾਂ ਨੂੰ ਜਿਹੜਾ ਬੰਦ ਕੀਤਾ ਗਿਆ। ਇਸ ਵੇਲੇ ਆਪਾਂ ਪਠਾਨਕੋਟ ਦੇ ਬੱਸ ਸਟੈਂਡ ਤੇ ਮੌਜੂਦ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਬੱਸ ਸਟੈਂਡ ਪੂਰਾ ਭਰਿਆ ਰਹਿੰਦਾ ਸੀਗਾ, ਅੱਜ ਪੂਰਾ ਬੱਸ ਸਟੈਂਡ ਜਿਹੜਾ 2 ਘੰਟੇ ਲਈ ਖਾਲੀ ਕੀਤਾ ਗਿਆ। ਸਵਾਰੀਆਂ ਜਿਹੜੀਆਂ ਨੇ ਉਹ ਬੱਸਾਂ ਦਾ ਇੰਤਜ਼ਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਮੁਲਾਜ਼ਮ ਜਿਹੜੇ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਵਾਅਦੇ ਉਹਨਾਂ ਨਾਲ ਕੀਤੇ ਗਏ ਸੀਗੇ, ਕੋਈ ਵਾਅਦਾ ਪੂਰਾ ਨਹੀਂ ਕੀਤਾ ਗਿਆ। ਉਹਨਾਂ ਦੀ ਤਨਖਾਹਾਂ ਜਿਹੜੀਆਂ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਪੈ ਰਹੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਰੋਸ ਵਜੋਂ ਉਹਨਾਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ। ਅਸੀਂ ਇਸ ਸੰਬੰਧੀ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਦਰਸ਼ਨਕਾਰੀਆਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ।
ਇਹ ਪ੍ਰਦਰਸ਼ਨ ਤਾਂ ਕੀਤਾ ਜਾ ਰਿਹਾ ਵੀ ਅੱਜ ਤੋਂ ਸਮਾਂ 5-6 ਮਹੀਨੇ ਦਾ ਹੋ ਗਿਆ, 5-6 ਮਹੀਨੇ ਹੋ ਗਿਆ, ਲਗਾਤਾਰ ਹੀ ਜਿਹੜੇ ਕਾਮੇ ਨੇ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਜਿਹੜੀਆਂ ਨਹੀਂ ਮਿਲਦੀਆਂ ਪਈਆਂ। ਅੱਜ ਦਾ ਜਿਹੜਾ ਸਮਾਂ ਵਾ, ਅੱਜ ਦੇਖ ਲਓ ਤੁਸੀਂ, ਅੱਜ 15 ਤਰੀਕ ਹੋ ਗਈ ਆ, ਅਜੇ ਤੱਕ ਵੀ ਕਿਸੇ ਨੂੰ ਤਨਖਾਹ ਨਹੀਂ ਮਿਲੀ। ਸਰਕਾਰ ਬੜੇ ਬੜੇ ਦਾਅਵੇ ਤਗੜੇ ਕਰਦੀ ਆ ਵੀ ਸਾਡੇ ਕੋਲ ਪੈਸਾ ਬਹੁਤ ਹੈ। ਕੱਲ੍ਹ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ। ਜੇ ਪੈਸਾ ਬਹੁਤ ਜ਼ਿਆਦਾ ਤੇ ਜਿਹੜੇ ਇਹ ਮੁਲਾਜ਼ਮ ਦਿਨ ਰਾਤ ਸੜਕਾਂ ਦੇ ਉੱਪਰ ਡਿਊਟੀ ਕਰਦੇ ਨੇ, ਰਾਤ ਓਵਰ ਟਾਈਮ ਹੀ ਲਾਉਂਦੇ ਨੇ ਆਪਣਾ, ਤੇ ਇਹਨਾਂ ਵਾਸਤੇ ਤਨਖਾਹਾਂ ਕਿਉਂ ਨਹੀਂ? ਹਰ ਬੰਦੇ ਨੂੰ ਹਰ ਟਾਈਮ ਸਿਰ ਘਰ ਪਹੁੰਚਾ ਕੇ, ਮੁਲਾਜ਼ਮਾਂ ਨੂੰ ਉਹਨਾਂ ਦੀ ਡਿਊਟੀਆਂ ਤੇ ਪਹੁੰਚਾ ਕੇ, ਫ੍ਰੀ ਸਫਲ ਸਹੂਲਤ ਰੋਜ਼ ਤੋਂ ਰੋਜ਼ ਕਿੰਨੇ 1.5 ਕਰੋੜਾਂ ਦੀ ਸਫਰ ਨਾਲ, 1.5 ਕਰੋੜ ਦੇ ਹਿਸਾਬ ਨਾਲ ਰੋਜ਼ ਜਿਹੜੀ ਸਫਲ ਸਹੂਲਤ ਲੋਕਾਂ ਨੂੰ ਮਿਲ ਰਹੀ ਹੈ, ਪਰ ਆ ਜਾ ਕੇ ਇਹਨਾਂ ਮੁਲਾਜ਼ਮਾਂ ਦੀ ਤਨਖਾਹਾਂ ਜਿਹੜੀਆਂ ਸਮੇਂ ਸਿਰ ਨਹੀਂ ਮਿਲ ਰਹੀਆਂ। ਇਹ ਇੱਕ ਬਹੁਤ ਵੱਡਾ ਰੋਸ਼ ਆ ਜਥੇਬੰਦੀ ਦੇ ਵਿੱਚ ਵੀ ਜਿਹੜਾ ਹਰ ਮੁਲਾਜ਼ਮ ਨੂੰ ਲੋੜ ਆ, ਭਾਵੇਂ ਕੋਈ ਪੱਕਾ ਭਾਵੇਂ ਕੋਈ ਕੱਚਾ। ਪੱਕਿਆਂ ਮੁਲਾਜ਼ਮਾਂ ਨੂੰ ਤਨਖਾਹਾਂ ਜਿਹੜੀਆਂ ਟਾਈਮ ਸਿਰ ਮਿਲ ਗਈਆਂ ਤੇ ਪਰ ਜਦੋਂ ਕੱਚਿਆਂ ਦੀ ਵਾਰੀ ਆਉਂਦੀ ਆ, ਤਨਖਾਹਾਂ ਨਹੀਂ ਮਿਲਦੀਆਂ, ਜਿਸ ਦੇ ਰੋਸ ਵਿੱਚ ਅੱਜ ਜਿਹੜਾ ਸੰਪੂਰਨ ਤੌਰ ਤੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕਾਮਾ ਜਿਹੜਾ ਉਹ 2 ਘੰਟੇ ਬਾਅਦ ਬੱਸ ਸਟੈਂਡ ਬੰਦ ਕਰਕੇ ਬੈਠਾ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਇੱਕ ਸਾਡੇ ਹੈੱਡ ਹਾਊਸ ਤੋਂ ਬਹੁਤ ਹੀ ਮਾੜੀ ਲੈਟਰ ਕੱਢੀ ਗਈ ਆ, ਬਹੁਤ ਜ਼ਿਆਦਾ ਮਾੜੀ, ਜਿਹਦੀ ਨਿਖੇਧੀ ਕਰਦੀ ਆ ਪਨਬਸ ਜਥੇਬੰਦੀ ਤੇ ਪੀਆਰਟੀਸੀ, ਵੀ ਜਿਹੜੀਆਂ ਵੀ ਗੱਡੀਆਂ ਰੋਡਵੇਜ ਦੀਆਂ ਨੇ, ਜਿਹੜੇ ਗੱਡੀ ਦਾ ਪਰਮਿਟ ਉਹ ਆ, ਉਹੀ ਗੱਡੀ ਰੋਡਵੇਜ ਦੀ ਉੱਥੇ ਲੱਗੂਗੀ, ਅਦਰਵਾਈਜ਼ ਦੂਜੇ ਡਿਪੂ ਦੀ ਗੱਡੀ ਜਿਹੜੀ ਉੱਥੇ ਨਹੀਂ ਲੱਗੂਗੀ। ਪਰ ਐਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਵੀ ਡਿਪੂ ਦੀ ਗੱਡੀ ਆ, ਉਹ ਉਸੇ ਹੀ ਡਿਪੂ ਦੀ ਗੱਡੀ ਜਿਹੜੀ ਮਰਜ਼ੀ ਲੱਗ ਜੇ ਟਾਈਮ ਦੇ ਵਿੱਚ। ਜੇ ਪਠਾਨਕੋਟ ਦਾ ਟਾਈਮ ਆ ਤੇ ਉੱਥੇ ਅੰਮ੍ਰਿਤਸਰ ਦੀ ਲੱਗ ਜੇ, ਜੇ ਅੰਮ੍ਰਿਤਸਰ ਦਾ ਟਾਈਮ ਆ ਤੇ ਉੱਥੇ ਪਠਾਨਕੋਟ ਦੀ ਲੱਗ ਜੇ। ਇਹ ਵੀ ਸਰਕਾਰ ਨੇ, ਸਾਡੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਬਹੁਤ ਤਕੜੀ ਮਾੜੀ ਚਿੱਠੀ ਕੱਢੀ ਆ, ਜਿਹਦੀ ਪਨਬਸ ਜਥੇਬੰਦੀ ਨਿਖੇਧੀ ਕਰਦੀ ਹੈ।
ਸਰ, ਲਗਾਤਾਰ
ਕਾਰਨ ਤੇ ਵੀ ਲੱਗਦਾ ਵੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹ ਆਪਣੇ ਸਮੇਂ ਟਾਈਮ ਤੋਂ ਟਾਈਮ ਲੜਦੀਆਂ ਨੇ, ਪਰ ਸਰਕਾਰ ਦੇ ਇਸ ਟਾਈਮ ਪੱਲੇ ਕੁਝ ਨਹੀਂ। ਤੁਸੀਂ ਹਰ ਪੀੜਤਾਂ ਦੇ ਵਿੱਚ ਵੇਖ ਲਿਆ ਵੀ ਸਰਕਾਰ ਦੇ ਪੱਲੇ ਕੁਝ ਨਹੀਂ ਆ। ਇੱਥੇ ਸਾਡੇ ਟਰਾਂਸਪੋਰਟ ਮੰਤਰੀ ਵੀ ਲੋਕਾਂ ਦੀਆਂ ਬੋਰੀਆਂ ਚੁੱਕ ਕੇ ਤੇ ਆਪਣਾ ਨਾਂ ਕਰਨ ਡਏ ਨੇ। ਇਸ ਕਰਕੇ ਜਿੱਥੋਂ ਤੱਕ ਸਰਕਾਰ ਫੇਲ ਹੋ ਚੁੱਕੀ ਆ, ਜਿਹੜੇ ਇਹਨਾਂ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਰਹੇ।
ਤੇ ਪੂਰੇ ਵੇਖ ਲਓ ਤੁਸੀਂ ਸਾਹਮਣੇ ਹੀ ਤੁਹਾਡੇ, ਅੱਜ 15 ਤਰੀਕ ਹੋ ਗਈ ਆ, ਇਹਨਾਂ ਮੁਲਾਜ਼ਮਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਕਰਕੇ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਅਸੀਂ ਸਰਕਾਰ ਨੂੰ ਫੇਰ ਵੀ ਮੰਗ ਕਰਦੇ ਹਾਂ ਵੀ ਇਹ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਇਹਨਾਂ ਦੀਆਂ ਤਨਖਾਹਾਂ ਦੀ ਅਦਾਇਗੀ ਜਿਹੜੀ ਉਹ ਸਮੇਂ ਸਿਰ ਕੀਤੀ ਜਾਵੇ। ਤੇ ਜਿਹੜੀ ਦੂਜੀ ਮੰਗ ਸਾਡੀ ਹੈ ਵੀ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਲੈਟਰ ਕੱਢੀ ਗਈ ਆ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਬੱਸਾਂ ਦੀ, ਜਿਹਦਾ ਰੋਡਵੇਜ਼ ਦਾ ਕਿਸੇ ਦਾ ਵੀ ਟਾਈਮ ਹੋਵੇ, ਬੱਸ ਜਿਹੜੇ ਮਰਜ਼ੀ ਡਿਪੂ ਦੀ ਲੱਗੇ, ਉਹ ਲੱਗਣੀ ਚਾਹੀਦੀ। ਚਿੱਠੀ ਨੂੰ ਵਾਪਸ ਲੈ ਕੇ ਦੂਜੀ ਚਿੱਠੀ ਕੱਢਣੀ ਚਾਹੀਦੀ।
ਅੱਜ ਜਿਹੜੀ ਆਪਾਂ ਹੜਤਾਲ ਰੱਖੀ ਆ, ਜਿਹੜਾ 2 ਘੰਟੇ ਲਈ ਆਪਣਾ ਪ੍ਰਦਰਸ਼ਨ ਰੱਖਿਆ ਆ, ਉਹਦੇ ਤੁਹਾਡੇ ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਵਾਂ। ਅੱਜ ਤੋਂ 5-6 ਦਿਨ ਪਹਿਲਾਂ ਆਪਾਂ ਨਾ ਡਿਪੂ ਬੰਦ ਕੀਤਾ ਸੀਗਾ 2 ਘੰਟੇ ਲਈ, 2 ਘੰਟੇ ਦੀ ਕਾਲ ਦਿੱਤੀ, 2 ਘੰਟੇ ਲਈ ਬੰਦ ਵੀ ਕੀਤਾ ਸੀ, ਜਿਹਦੇ ਕਰਕੇ ਜਿਹੜਾ ਆਪਣਾ ਬਜਟ ਰਿਲੀਜ਼ ਹੋਇਆ ਸੀ। ਹੁੰਦਾ ਕੀ ਆ ਕਿ ਬਜਟ ਰਿਲੀਜ਼ ਹੋਣ ਤੋਂ ਬਾਅਦ 2 ਦਿਨ ਦਾ ਸਮਾਂ ਹੁੰਦਾ ਕਿ 2 ਦਿਨ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਂਦੀਆਂ, 2 ਦਿਨ ਦਾ ਪ੍ਰੋਸੈਸ ਹੁੰਦਾ। ਪਰ ਸਰਕਾਰਾਂ ਜਿਹੜੀਆਂ ਵਾ ਸੁੱਤੀਆਂ ਹੋਈਆਂ ਨੇ, ਸਾਡੀਆਂ ਤਨਖਾਹਾਂ ਜਿਹੜਾ ਅਸੀਂ ਕੰਮ ਕੀਤਾ ਤਾਂ ਉਹ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨਹੀਂ ਪਾ ਰਹੀਆਂ। ਉਹਦੇ ਰੋਸ ਦੇ ਵਜੋਂ ਆਪਾਂ ਅੱਜ ਜਿਹੜਾ 2 ਘੰਟੇ ਲਈ ਬੰਦ ਕੀਤਾ ਗਿਆ ਵਾ ਸਾਡੇ ਵੱਲੋਂ। ਇਹ ਸਰਕਾਰ ਦੀ ਨਲਾਇਕੀਆਂ ਦੀ ਵਜ੍ਹਾ ਨਾਲ ਦੀ, ਮੈਨੇਜਮੈਂਟ ਦੀ ਕੰਮ ਘੱਟ ਕਰਨ ਦੀ ਵਜ੍ਹਾ ਨਾਲ, ਕੰਮ ਨਾ ਕਰਨ ਦੀ ਵਜ੍ਹਾ ਨਾਲ ਤੇ ਆਪਣੇ ਜਿਹੜੇ ਮੈਨੇਜਮੈਂਟ, ਮਤਲਬ ਆਪਣਾ ਡਾਇਰੈਕਟਰ ਸਟੇਟ ਟਰਾਂਸਪੋਰਟ ਜਿਹੜੇ ਆ, ਉਹ ਆਪਣੀਆਂ ਤਨਖਾਹਾਂ ਤੇ ਰਿਲੀਜ਼ ਕਰ ਦਿੰਦੀਆਂ, ਪਰ ਇਹਨਾਂ ਨੇ ਕੋਈ ਠੇਕੇਦਾਰ ਜਿਹੜਾ ਅੱਗੇ ਵਿਚੋਲੀਆ ਜਿਹੜਾ ਆਪਾਂ ਬਾਹਰ ਕੱਢਣ ਦੀ ਗੱਲ ਕਰਦੇ ਆ, ਉਹ ਇਹਨਾਂ ਨੇ ਅਜੇ ਤੱਕ ਜਿਹੜਾ ਵਾ ਉਹ ਕੋਈ ਹੈ ਨਹੀਂਗਾ। ਤੇ ਹਰ ਵਾਰੀ ਤਨਖਾਹਾਂ ਪਾਉਣ ਦੇ, ਜਦੋਂ ਤਨਖਾਹਾਂ ਪਾਉਣ ਦਾ ਸਮਾਂ ਆਉਂਦਾ, ਉਦੋਂ ਇਹ ਇਹੀ ਬਹਾਨਾ ਮਾਰਦੇ ਆ ਕਿ ਤੁਹਾਡੇ ਕੋਲ ਕੋਈ ਠੇਕੇਦਾਰ ਹੈ ਨਹੀਂ। ਪਰ ਅਸੀਂ ਖੁਦ ਚਾਹੁੰਦੇ ਆ ਵੀ ਠੇਕੇਦਾਰ ਜਿਹੜਾ ਵਾ ਉਹ ਬਾਹਰ ਨਿਕਲੇ, ਸਾਡੀਆਂ ਤਨਖਾਹਾਂ ਜਿਹੜੀਆਂ ਸਿੱਧੀਆਂ ਕਰ ਦੇਣ। ਪਰ ਇਹ ਸਰਕਾਰ ਜਿਹੜੀ ਆ ਉਹ ਠੇਕੇਦਾਰ ਆਪਣੇ ਕਮਿਸ਼ਨਾਂ ਦੇ ਕਰਕੇ ਲਾ ਲਓ ਤੁਸੀਂ, ਜਾਂ ਆਪਣਾ ਉਹਨਾਂ ਦੇ ਕੋਈ ਜੇਬ ਭਰਦੇ ਹੋਣਗੇ, ਜੇਬ ਗਰਮ ਕਰਦੇ ਹੋਣਗੇ, ਕਮਿਸ਼ਨ ਦਿੰਦੇ ਹੋਣਗੇ, ਤਾਂ ਕਰਕੇ ਜਿਹੜੀਆਂ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਟਾਈਮ ਤੇ ਟਾਈਮ ਨਹੀਂ ਪਾਉਂਦੇ।